ਵੱਡੀ ਆ, ਹਾਂ, ਵੱਡੀ ਰਿੰਗ ਲਾਈਟ ਆ ਬਾਈ, ਬਾਜ਼ਾਰ 'ਚ 2450, 2500, 2600, 2700 ਇੱਥੇ ਮਿਲਦੀ ਆ।
ਹਾਂ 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 ਹਾਂ।
ਰਿਮੋਟ ਤੇ ਕੰਮ ਕਰਦੀ ਆ, ਠੀਕ ਆ। ਤੇ ਆਪਣੇ ਕੋਲ ਸਿਰਫ 1850 ਰੁਪਏ ਦੀ ਰਿੰਗ ਲਾਈਟ ਆ।
ਚੱਕ।
ਸਾਢੇ ਖਟਾ ਗਈ।
ਹਾਂ, ਇਹ ਕੀ ਚੀਜ਼ ਹੈ?
ਆਹ ਵਾਲਾ, ਠੀਕ ਆ। ਇਹ ਆਪਣਾ Google speaker ਆ ਗਿਆ, ਇਹ ਪਾਵਰ ਬੈਂਕ ਵੀ ਇਹ ਚ ਵਾਇਰਲੈਸ ਆ ਤੇ ਸਪੀਕਰ ਵੀ ਆ, ਲਾਈਟ ਵੀ ਆ।
ਹਾਂ। ਅੱਛਾ।
ਇਹ ਤੁਹਾਨੂੰ ਸਿਰਫ ਆਪਣੇ ਕੋਲ 980 ਰੁਪਏ ਦਾ ਮਿਲ ਜੂ ਇਹ ਕੋਲ।
ਠੀਕ ਆ। ਨੌ, ਹਾਂ।
ਆਹ ਇੱਕ ਨਵੀਂ ਚੀਜ਼ ਆ, ਠੀਕ ਆ।
ਅੱਛਾ।
ਆਹ ਜੇ ਕਿਸੇ ਭਰਾ ਕੋਈ ਬਲੌਗਿੰਗ ਕਰਦਾਗਾ, ਉਹਦੇ ਲਈ ਸਾਰਾ ਕੁਝ ਆ, ਮਾਈਕ ਵਗੈਰਾ, ਹਾਂ ਸਾਰਾ ਕੁਝ ਆ।
ਹਾਂ, ਓਏ ਆਪਣੇ ਮਹਿਕਮੇ ਵਾਲਾ ਕੰਮ ਆ ਇਹ। ਆਹ ਦੇ, ਹਾਂ।
ਇਹ ਤੁਹਾਨੂੰ ਸਿਰਫ 750 ਰੁਪਏ ਦਾ ਮਿਲ ਜੂਗਾ ਜੀ। ਤੇ ਇਹਦੇ ਚ ਇੱਕ ਆ ਪਾਵਰ ਬੈਂਕ ਆਈ ਆਈਫੋਨ ਦੀ ਪਾਵਰ ਬੈਂਕ ਜਿਹੜੀ ਉਹਦੇ ਚ ਵਾਇਰਲੈਸ ਹੁੰਦੀ ਆ, ਠੀਕ ਆ।
ਹੂੰ। ਹਾਂ। ਠੀਕ ਹੈ।
ਉੱਪਰ ਧਰੋ ਫੋਨ, ਚਾਰਜਰ 980 ਰੁਪਏ ਦੀ, ਠੀਕ ਹੈ।
ਅੱਛਾ।
ਤੇ ਆਹ ਪਾਵਰ ਬੈਂਕ ਆਪਣੀ ਸਲੋਟ ਵਾਲੀ, ਉਹਦੀ ਆ ਸਾਰੀਆਂ ਪੈਕਿੰਗ ਹੁੰਦੀ ਹੈ, ਸਾਰੀਆਂ ਡਾਟਾ ਕੇਬਲਾਂ ਮਿਲਦੀਆਂ ਚਾਰ ਵਿੱਚ ਹੀ।
ਹਾਂ ਹਾਂ।
ਨੌ ਬਾਜ਼ਾਰ 'ਚ ਮਿਲਦੀ ਹੈ 1500-1500 ਰੁਪਏ ਦੀ, 10,000 mAh, ਆਪਣੇ ਕੋਲ ਸਿਰਫ 970 ਰੁਪਏ ਦੀ, ਠੀਕ ਹੈ ਜੀ।
970 ਦੇ ਜੀ।
ਤੇ ਮਣੀ ਗਨ ਆ ਗਈ, ਠੀਕ ਆ।
ਹਾਂ, ਚੱਕੋ।
ਮਣੀ ਗਨ ਬਹੁਤ ਅੱਜ ਕੱਲ੍ਹ ਟ੍ਰੈਂਡ ਆ ਚ ਆਈ ਵੀ ਆ, ਲੋਕ ਇਹਨੂੰ ਬਾਜ਼ਾਰ 'ਚ 9-900, 1000-1000 ਰੁਪਏ ਦੀ ਵੇਚਦੇ ਆ, ਠੀਕ ਆ।
ਹਾਂ ਹਾਂ ਹਾਂ
ਪੈਸੇ ਪਾਓ, ਸਿੱਟੋ ਇਹਦੇ 'ਚ, ਠੀਕ ਹੈ ਜੀ।
ਹਾਂ।
ਜਿਹੜੇ ਸਿੱਟਣ ਦੇ ਸ਼ੌਕੀਨ ਹੁੰਦੇ ਆ, ਆਪਣੇ ਕੋਲ ਸਿਰਫ ਇਹ 590 ਰੁਪਏ ਦੀ ਮਿਲ ਜੂ ਤੁਹਾਨੂੰ।
ਹੂੰ ਹੂੰ।
ਤੇ ਕੱਲੀ ਦਾ ਤੁਹਾਨੂੰ ਰੇਟ ਦੱਸਦਾ, 10 ਇੰਚੀ ਰਿੰਗ ਲਾਈਟ ਆ, ਠੀਕ ਆ।
ਹਾਂ।
ਇਹ ਤੁਹਾਨੂੰ ਸਿਰਫ 320 ਰੁਪਏ ਦੀ ਮਿਲ ਜੂ, 320 30 ਰੁਪਏ ਦੀ।
ਬਾਹਰ ਕਿੰਨਾ ਕੁ ਰੇਟ ਹੋਊਗਾ?
ਬਾਹਰ ਦਾ ਤਾਂ ਬਾਈ 500 550 ਲੱਖ ਦਾ ਰੇਟ ਲਾਉਂਦੇ ਆ।
ਅੱਛਾ।
ਆਹ ਟ੍ਰਾਈਪੋਡ ਆ, 8-8 850-800 ਰੁਪਏ ਦਾ ਮਿਲਦਾ, ਠੀਕ ਆ।
ਹਾਂ।
ਆਪਣੇ ਕੋਲ ਸਿਰਫ ਇਹ ਤੁਹਾਨੂੰ ਟ੍ਰਾਈਪੋਡ 599 ਰੁਪਏ ਦਾ ਮਿਲ ਜੂ।
ਚੱਕ।
ਤੇ ਆਹ ਰਿੰਗ ਲਾਈਟ ਵਾਲਾ ਟ੍ਰਾਈਪੋਡ ਆ, 6-600 ਰੁਪਏ ਦਾ ਵਿਕਦਾਗਾ, ਆਪਣੇ ਕੋਲ ਕੰਬੋ ਹੀ 600 ਦਾ ਲੈ ਜਾਓ, ਦੋਨੇ ਚੀਜ਼ਾਂ ਹੀ 600 ਦੀਆਂ।
ਹਾਂ। ਅੱਛਾ, ਦੋਨੇ।
ਕੱਲਾ ਟ੍ਰਾਈਪੋਡ ਆਪਣੇ ਕੋਲ 320 ਰੁਪਏ ਦਾ ਗਾ, ਠੀਕ ਆ।
ਹਾਂ, ਇਹ ਰੀਲਾਂ ਵਾਲੇ ਸ਼ੌਕੀਨ ਆ ਜੇ। ਹਾਂ
ਆਹ ਟ੍ਰਾਈਪੋਡ 300 ਰੁਪਏ ਦਾ, ਜਿਹੜਾ ਕੱਲਾ ਟ੍ਰਾਈਪੋਡ ਅਗਲਾ ਕਹਿੰਦਾ ਲੈਣਾ, ਠੀਕ ਆ, ਵੀਡੀਓ ਬਣਾਉਣ ਨੂੰ ਸੂਟ ਆ ਨਾਰਮਲ।
ਹਾਂ। ਠੀਕ ਆ।
ਤੇ
ਇਹਦਾ ਸਾਮੀ ਆ ਕਿ ਮੈਨੂੰ ਇੱਧਰ ਦੱਸ ਕਰਾਂ ਜਿਹੜੀ ਵੱਡੀ ਆ।
ਆਹ ਲਓ ਜੀ, ਆਹ K9 ਮੈਂ ਕਿਹਾ ਤੁਹਾਨੂੰ ਦੱਸਤਾ ਤੇ ਆਹ K8 ਆ 380 ਦਾ, 650 ਦਾ।
ਹਾਂ
ਤੇ ਕੇਸ ਵਗੈਰਾ ਮਿਲ ਜਾਣਗੇ, ਜਿਵੇਂ ਆਹ ਨਵੇਂ ਮਾਰਕੀਟ ਚ ਆਇਆ, ਠੀਕ ਆ, 2-200 ਰੁਪਏ ਦੇ, ਜਿਹੜੇ ਕਿ ਸਿੰਚਣ ਵਗੈਰਾ ਸਾਰੇ ਉਹਦੇ ਚ ਆ।
ਹਾਂ
ਆਹ ਬਾਚਾਂ ਤੁਹਾਨੂੰ ਦਿਖਾਤੀਆਂ, ਅਡਾਪਟਰ ਵਗੈਰਾ ਪਹਿਲਾਂ ਵਾਲੀ ਵੀਡੀਓ ਚ ਹੋ ਗਏ।
ਹਾਂ ਹਾਂ।
ਆਹ ਇੱਕ ਨਵੀਂ ਚੀਜ਼ ਆ, ਠੀਕ ਆ।
ਅੱਛਾ।
ਆਹ ਜੇ ਕਿਸੇ ਭਰਾ ਕੋਈ ਬਲੌਗਿੰਗ ਕਰਦਾਗਾ, ਉਹਦੇ ਲਈ ਸਾਰਾ ਕੁਝ ਆ, ਮਾਈਕ ਵਗੈਰਾ, ਹਾਂ ਸਾਰਾ ਕੁਝ ਆ।
ਹਾਂ, ਓਏ ਆਪਣੇ ਮਹਿਕਮੇ ਵਾਲਾ ਕੰਮ ਆ ਇਹ। ਆਹ ਦੇ, ਹਾਂ।
ਇਹ ਤੁਹਾਨੂੰ ਸਿਰਫ 750 ਰੁਪਏ ਦਾ ਮਿਲ ਜੂਗਾ ਜੀ। ਤੇ ਇਹਦੇ ਚ ਇੱਕ ਆ ਪਾਵਰ ਬੈਂਕ ਆਈ ਆਈਫੋਨ ਦੀ ਪਾਵਰ ਬੈਂਕ ਜਿਹੜੀ ਉਹਦੇ ਚ ਵਾਇਰਲੈਸ ਹੁੰਦੀ ਆ, ਠੀਕ ਆ।
ਹੂੰ। ਹਾਂ। ਠੀਕ ਹੈ।
ਉੱਪਰ ਧਰੋ ਫੋਨ, ਚਾਰਜਰ 980 ਰੁਪਏ ਦੀ, ਠੀਕ ਹੈ।
ਅੱਛਾ।
ਤੇ ਆਹ ਪਾਵਰ ਬੈਂਕ ਆਪਣੀ ਸਲੋਟ ਵਾਲੀ, ਉਹਦੀ ਆ ਸਾਰੀਆਂ ਪੈਕਿੰਗ ਹੁੰਦੀ ਹੈ, ਸਾਰੀਆਂ ਡਾਟਾ ਕੇਬਲਾਂ ਮਿਲਣਗੀਆਂ ਚਾਰ ਵਿੱਚ ਹੀ।
ਹਾਂ ਹਾਂ।
ਨੌ ਬਾਜ਼ਾਰ 'ਚ ਮਿਲਦੀ ਹੈ 1500-1500 ਰੁਪਏ ਦੀ, 10,000 mAh, ਆਪਣੇ ਕੋਲ ਸਿਰਫ 970 ਰੁਪਏ ਦੀ, ਠੀਕ ਹੈ ਜੀ।
970 ਦੇ ਜੀ।
ਤੇ ਮਣੀ ਗਨ ਆ ਗਈ, ਠੀਕ ਆ।
ਹਾਂ, ਚੱਕੋ।
ਮਣੀ ਗਨ ਬਹੁਤ ਅੱਜ ਕੱਲ੍ਹ ਟ੍ਰੈਂਡ ਆ ਚ ਆਈ ਵੀ ਆ, ਲੋਕ ਇਹਨੂੰ ਬਾਜ਼ਾਰ 'ਚ 9-900, 1000-1000 ਰੁਪਏ ਦੀ ਵੇਚਦੇ ਆ, ਠੀਕ ਆ।
ਹਾਂ ਹਾਂ ਹਾਂ
ਪੈਸੇ ਪਾਓ, ਸਿੱਟੋ ਇਹਦੇ 'ਚ, ਠੀਕ ਹੈ ਜੀ।
ਹਾਂ।
ਜਿਹੜੇ ਸਿੱਟਣ ਦੇ ਸ਼ੌਕੀਨ ਹੁੰਦੇ ਆ, ਆਪਣੇ ਕੋਲ ਸਿਰਫ ਇਹ 590 ਰੁਪਏ ਦੀ ਮਿਲ ਜੂ ਤੁਹਾਨੂੰ, ਠੀਕ ਹੈ ਜੀ।
ਹੂੰ ਹੂੰ। ਚੱਕ।
ਆਹ ਬਲੂਟੁੱਥ ਸਪੀਕਰ ਆ ਆਪਣੇ, ਬਲੂਟੁੱਥ ਵਾਲੇ, ਹਾਂ ਸਪੀਕਰ ਆ ਗਏ, ਠੀਕ ਹੈ।
ਹਾਂ।
ਆਹ ਲੋਕ ਬਹੁਤ ਮਹਿੰਗਾ ਨਜਾਇਜ਼ ਰੇਟ ਹੁੰਦਾ ਇਹਨਾਂ ਦਾ, 8-8 9-900 ਰੁਪਏ, ਕਿਉਂਕਿ ਇਹਦੇ ਚੋਂ ਬਾਲਮ ਵੀ ਆ ਜਾਊਗਾ, ਆਪਣੇ ਕੋਲ ਸਿਰਫ 500 550 ਰੁਪਏ ਦਾ ਆ ਜੂ।
ਚੱਕ।
ਟ੍ਰਿਮਰ ਆ ਵੀਰੇ, 7-700 ਰੁਪਏ ਦੀਆਂ ਮਿਲਦੀਆਂ ਨੇ, ਠੀਕ ਆ।
ਹਾਂ ਹਾਂ ਹਾਂ।
700 ਰੁਪਏ, 700 ਰੁਪਏ ਦੀ ਹੈ।
700-700 ਰੁਪਏ ਦੀ ਪਈ ਆਪਣੇ ਕੋਲ ਸਿਰਫ 480 ਰੁਪਏ ਦੀ। ਚੀਜ਼ ਵੀ ਦਿਖਾ ਦੀ ਤੁਹਾਨੂੰ, 480 ਰੁਪਏ ਦੀ।
480 ਰੁਪਏ ਦਾ ਟ੍ਰਿਮਰ ਆ ਗਿਆ, ਚੀਜ਼ ਸਾਰੀ ਮਿਲੂ ਯਾਰ ਤੁਹਾਨੂੰ।
ਸੈਮਸੰਗ ਗੁਰੂ ਫੋਨ ਆ ਬਾਈ, ਲੋਕ 1100 ਰੁਪਏ ਤੋਂ ਸਟਾਰਟਿੰਗ ਕਰਦੇ ਆ, ਸਾਡਾ 850 ਰੁਪਏ ਦਾ ਮਿਲ ਜੂ ਤੁਹਾਨੂੰ ਸੈਮਸੰਗ ਗੁਰੂ।
ਸੈਮਸੰਗ ਦਾ 850 ਦਾ।
ਹਾਂ, ਇਹਦੇ ਚ ਮਾਈਕ ਵਾਲਾ ਵੀ ਮਿਲ ਜੂ, ਉਹ 100 ਕੁ ਰੁਪਈਆ ਮਹਿੰਗਾ ਹੋਊਗਾ, ਠੀਕ ਆ। ਤੇ ਐਦੂ ਬਾਅਦ ਚੋਂ ਆਪਣੇ ਕੋਲ ਆ ਕੇ ਸਪੀਕਰ ਤੁਹਾਨੂੰ ਦਿਖਾਈ ਤੇ ਆ JBL ਦਾ 280 ਰੁਪਏ ਤੋਂ ਸਟਾਰਟ ਹੋ ਜੂ।
ਠੀਕ ਹੈ।
JBL ਦਾ ਆ ਰਿੰਗ ਲਾਈਟਾਂ ਪਈਆਂ ਨੇ ਬਾਈ। ਠੀਕ ਆ, ਆ ਰਿੰਗ ਲਾਈਟ।
ਰਿੰਗ ਲਾਈਟਾਂ ਦਾ ਰੇਟ ਦਾ?
ਜਿਹੜੀ ਆ ਰਿੰਗ ਲਾਈਟ ਆ, ਆਹ ਟ੍ਰਾਈਪੋਡ ਨਾਲ ਆ ਵੀਰੇ। ਰਿੰਗ ਲਾਈਟ ਕੱਲੀ ਦਾ ਤੁਹਾਨੂੰ ਰੇਟ ਦੱਸਦਾ, 10 ਇੰਚੀ ਰਿੰਗ ਲਾਈਟ ਆ, ਠੀਕ ਆ, ਇਹ ਤੁਹਾਨੂੰ ਸਿਰਫ 320 ਕੁ ਰੁਪਏ ਦੀ ਮਿਲ ਜੂ, 320 30 ਰੁਪਏ।
ਬਾਹਰ ਕਿੰਨਾ ਕੁ ਰੇਟ ਹੋਊਗਾ?
ਬਾਹਰ ਦਾ ਤਾਂ ਬਾਈ 5 550 ਲੱਗ ਦਾ ਰੇਟ ਲਾਉਂਦੇ ਆ। ਆਹ ਟ੍ਰਾਈਪੋਡ ਆ 8 8 850 ਰੁਪਏ ਦਾ ਮਿਲਦਾ। ਠੀਕ ਆ, ਆਪਣੇ ਕੋਲ ਸਿਰਫ ਇਹ ਤੁਹਾਨੂੰ ਟ੍ਰਾਈਪੋਡ 599 ਰੁਪਏ ਦਾ ਮਿਲ ਜੂ।
ਚੱਕ।
ਤੇ ਆਹ ਰਿੰਗ ਲਾਈਟ ਵਾਲਾ ਟ੍ਰਾਈਪੋਡ ਆ, 6-600 ਰੁਪਏ ਦਾ ਵਿਕਦਾਗਾ, ਆਪਣੇ ਕੋਲ ਕੰਬੋ ਹੀ 600 ਦਾ ਲੈ ਜਾਓ।
ਅੱਛਾ, ਦੋਨੇ?
ਦੋਨੇ ਚੀਜ਼ਾਂ ਹੀ 600 ਦੀਆਂ। ਕੱਲਾ ਟ੍ਰਾਈਪੋਡ ਆਪਣੇ ਕੋਲ 320 ਰੁਪਏ ਦਾਗਾ।
ਹਾਂ, ਇਹ ਰੀਲਾਂ ਵਾਲੇ ਸ਼ੌਕੀਨ ਆ।
ਆਹ ਟ੍ਰਾਈਪੋਡ 300 ਰੁਪਏ ਦਾ, ਜਿਹੜਾ ਕੱਲਾ ਟ੍ਰਾਈਪੋਡ ਅਗਲਾ ਕਹਿੰਦਾ ਲੈਣਾ। ਠੀਕ ਆ, ਵੀਡੀਓ ਬਣਾਉਣ ਨੂੰ ਛੋਟਾ ਨਾਰਮਲ।
ਠੀਕ ਆ। ਇਹਦਾ ਸਾਮੀ ਆ ਕਿ ਮੈਨੂੰ ਇੱਧਰ ਦੱਸ ਕਰਾਂ ਜਿਹੜੀ ਵੱਡੀ।
ਆਹ ਵੱਡੀ ਆ, ਹਾਂ, ਵੱਡੀ ਰਿੰਗ ਲਾਈਟ ਆ ਬਾਈ, ਬਾਜ਼ਾਰ 'ਚ 2450, 2500, 2600, 2700 ਇੱਥੇ ਮਿਲਦੀ ਆ, ਰਿਮੋਟ ਤੇ ਕੰਮ ਕਰਦੀ ਆ, ਠੀਕ ਆ। ਤੇ ਆਪਣੇ ਕੋਲ ਸਿਰਫ 1850 ਰੁਪਏ ਦੀ ਰਿੰਗ ਲਾਈਟ ਆ।
ਚੱਕ।
1850 ਰੁਪਏ ਦੀ, ਠੀਕ ਆ।
1850 ਦੀ।
ਪੂਰੇ ਘੈਂਟ ਆਈਟਮ ਹੋਰ ਵੀ ਆ, ਕਵਰ ਵਗੈਰਾ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਤੇ ਸੀ।
ਦੇਣਗੇ ਨਾਲ।
ਕਵਰ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਤੀ, ਜਿਹੜਾ ਕਵਰ ਬਾਜ਼ਾਰ 'ਚ 600 ਰੁਪਏ ਦਾ ਵਿਕਦਾ, ਆਪਣੇ ਕੋਲ ਸਿਰਫ 300 ਰੁਪਏ ਦਾ ਕਵਰ ਆ, ਨਾਲ ਗਲਾਸ ਗਾਰਡ ਫ੍ਰੀ ਆ। ਠੀਕ ਹੈ, ਕਵਰ ਆਈਫੋਨ ਦੇ ਹਰ ਇੱਕ ਭੰਨ ਤੇ ਕਵਰ ਮਿਲ ਜਾਣਗੇ ਤੁਹਾਨੂੰ।
ਤੇ ਡਿਲੀਵਰੀ ਹੋ ਜੂ, ਬੇਚਿੰਤਕ ਹੋ ਕੇ ਆਰਡਰ ਕਰ ਦਿਓ।
ਆ ਇੱਕ ਨਵੀਂ ਚੀਜ਼ ਆ ਬਾਈ। ਮੰਨ ਕੇ ਨਵੀਂ ਜੀ ਨਹੀਂ, ਇਹ ਵੱਡਾ ਸੋਰੋ ਦਾ ਉਹ ਆ ਆਪਣਾ ਟਾਵਰ ਸਪੀਕਰ ਹਨਾ, ਪਿਕ ਪੈਕ ਦਾ ਸੌਰੀ। ਇਹਦੇ ਨਾਲ ਮਾਈਕ ਵੀ ਆਜੂ। ਬਾਜ਼ਾਰ 'ਚ 25 2500 ਰੁਪਏ ਦੇ ਮਾਈਕ ਆਉਂਦੇ, ਜੇ ਮਾਈਕ ਨਾਲ ਲੈਣਾ 25 2500 ਰੁਪਏ ਤੋਂ ਸਟਾਰਟ ਆ। ਆਪਣੇ ਕੋਲ ਸਿਰਫ ਇਹ 1400 ਰੁਪਏ ਦਾ ਮਿਲ ਜੂ, 1380 ਰੁਪਏ ਦਾ।
ਚੱਕ।
ਹਾਂ, 1390 ਰੁਪਏ ਦਾ।
ਮਾਈਕ ਨਾਲ।
ਤੇ ਆਹ ਪੈਰੋਗਨ ਆ ਬਾਈ। ਠੀਕ ਆ, ਪੈਰੋਗਨ ਆ ਜਿਹੜਾ ਐ ਬਟਨ ਨੱਪ ਕੇ ਉਹ ਨਹੀਂ ਸਾਡੇ ਰੰਗ ਕੱਢਦੀ ਹੁੰਦੀ ਆ, ਠੀਕ ਹੈ, ਜੇ ਉਹ ਪੈਂਦਾ ਇੱਕ ਮੂਹਰੇ ਪਊਗਾ ਚੀਜ਼ ਲੱਗਣ ਵਾਲੀ, ਪੜਾਕੇ ਵਾਲੀ ਵੀ ਇਹ ਚੀਜ਼, ਅੱਗ ਚੰਗਿਆੜੀ ਨਿਕਲਦੀ ਹੁੰਦੀ ਆ। 3 ਮਿੰਟ ਤੇ 35 ਸੈਕਿੰਡ ਦਾ ਚੱਲੂ ਇੱਕ ਵਾਰ ਚ ਇਹ। ਇਹ ਤੁਹਾਨੂੰ ਸਿਰਫ 300 ਰੁਪਏ ਦੀ ਸਿੰਗਲ ਮਿਲ ਜੂਗੀ, ਜੇ ਦੋਨੇ ਰੌਂਦ ਸਮੇਤ ਲੈਣੀ ਆ 500 ਰੁਪਏ ਦੀ।
ਚੱਕ, ਇਹ ਵੀ ਸਾਮੀ ਘੈਂਟ ਆ।
ਠੀਕ ਹੈ ਜੀ। ਹਾਂ।
ਜੇ ਹੋਰ ਬਰੀਕੀ ਚ ਸਾਰੀ ਚੀਜ਼ ਦੇਖਣੀ ਆ, ਪਾਰਟ ਆ ਵੀਡੀਓ ਤੇ।
ਸਾਰੇ ਸਾਰੇ ਕਨੈਕਟਰ ਮਿਲ ਜਾਣਗੇ ਬਾਈ। ਆਹ ਮਿਲ ਜੂ 790 ਰੁਪਏ ਦਾ, ਜਿਹੜੇ ਆਪਾਂ ਕਹਿੰਦੇ ਆ ਸਪੀਕਰ ਹੀ ਆ ਵੀ। ਆਹ ਇੱਕ ਆ ਗਈ।
ਹਾਂ, ਇਹ ਕੀ ਚੀਜ਼ ਹੈ?
ਆਹ ਵਾਲਾ, ਠੀਕ ਆ, ਇਹ ਆਪਣਾ ਗੂਗਲ ਸਪੀਕਰ ਆ ਗਿਆ। ਇਹ ਪਾਵਰ ਬੈਂਕ ਵੀ ਇਹ ਚ ਵਾਇਰਲੈਸ ਤੇ ਸਪੀਕਰ ਵੀ ਆ, ਲਾਈਟ ਵੀ ਆ। ਇਹ ਤੁਹਾਨੂੰ ਸਿਰਫ ਆਪਣੇ ਕੋਲ 980 ਕੁ ਰੁਪਏ ਦਾ ਮਿਲ ਜੂ ਇਹ ਕੋਲ।
980 ਦੀ।
ਹਾਂ।
ਗੂਗਲ ਪਾਵਰ ਬੈਂਕ ਕਹਿ ਲਓ, ਚਾਹੇ ਸਪੀਕਰ ਕਹਿ ਲਓ, ਚਾਹੇ ਲਾਈਟ ਕਹਿ ਲਓ।
ਬਹੁਤ ਆਈਟਮਾਂ ਹੋਰ ਵੀ ਆ ਬਾਈ, ਠੀਕ ਆ। ਤੁਹਾਨੂੰ ਇਹ ਜਿਹੜੀਆਂ ਦੱਸ ਹੋ ਸਕਦੇ ਵਿੱਚ ਲੁਕੀਆਂ ਪਈਆਂ ਨੇ। ਰਿੰਗ ਲਾਈਟ ਲੈ ਜਾਓ, ਕਵਰ ਲੈ ਜਾਓ, ਬਸ ਇੱਕ ਆਪਣੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰ ਲਿਓ, ਬ੍ਰਾਂਡ 379 ਸਟੋਰ ਬਰਨਾਲਾ।
ਠੀਕ ਹੈ ਜੀ।
ਜਿਹੜੀ ਲੋਕੇਸ਼ਨ ਆ?
ਤੇ ਲੋਕੇਸ਼ਨ ਆਪਣੀ ਬਰਨਾਲਾ ਜ਼ਿਲ੍ਹਾ, ਠੀਕ ਆ, ਬਰਨਾਲਾ ਹੀ ਸ਼ਹਿਰ ਆ ਆਪਣਾ ਤੇ ਨਾਲ ਬੱਸ ਸਟੈਂਡ ਆ, ਸਾਹਮਣੇ ਪੀਆਰਟੀਸੀ ਦਫ਼ਤਰ ਆ। ਬਾਹਰੋਂ ਤੁਹਾਨੂੰ ਵੀਡੀਓ ਦਿਖਾਈ ਦਿੱਤੀ, ਬ੍ਰਾਂਡ 379 ਸਟੋਰ, ਕਵਰ ਆਈਫੋਨ ਦੇ ਹਰ ਇੱਕ ਸਟਾਕ ਫੁੱਲ ਆ ਜੀ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਕ ਦੱਸ ਦਈਏ ਲਾਸਟ ਤੇ, ਜਿਹੜੇ ਸ਼ੇਅਰ ਕਰਨਗੇ, ਠੀਕ ਹੈ, ਸ਼ੇਅਰ ਕਰਕੇ ਆਉਣ, ਇਹ ਤੋਂ ਵੀ ਡਿਸਕਾਊਂਟ ਮਿਲ ਜੂਗਾ ਤੇ ਸ਼ੇਅਰ ਕਰਨ ਵਾਲੇ ਨੂੰ ਇੱਕ ਆਪਾਂ ਉਹ ਵੀ ਕਰ ਦਾਂਗੇ ਆਪਣੇ ਪੇਜ ਤੇ, ਬ੍ਰਾਂਡ 379 ਸਟੋਰ ਦੇ ਸਮਾਰਟ ਵਾਚ ਗਿਵ ਵਿੱਚ। ਧੰਨਵਾਦ ਜੀ, ਕਰ ਦਿਓ ਸ਼ੇਅਰ।